Pro ninety nine News ਤੁਸੀਂ ਦੇਖ ਰਹੇ ਹੋ ਤੇ ਮੈਂ ਅਰਮਿੰਦਰ ਸਿੰਘ ਹੀਰਾ। ਜਿਮਣੀ ਚੋਣਾਂ ਦਾ ਅਲਾਰਮ ਜਿਹੜਾ ਵਾ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੱਜ ਚੁੱਕਾ ਵਾ। ਹਲਕਾ ਤਰਨਤਾਰਨ ਮਾਝੇ ਦੀ ਧਰਤੀ, ਦਾਅਵੇਦਾਰ ਸਰਦਾਰ ਗੁਰਦੇਵ ਸਿੰਘ ਸੰਧੂ, ਚੇਅਰਮੈਨ ਜੰਗਲਾਤ ਵਿਭਾਗ, ਵਾਈਸ ਚੇਅਰਮੈਨ ਨੇ ਜੰਗਲਾਤ ਵਿਭਾਗ ਪੰਜਾਬ ਦੇ ਵਿੱਚ, ਸਰਕਾਰ ਦੇ ਵਿੱਚ ਲੰਬਾ ਸਮਾਂ ਜਿਹੜਾ ਵਾ ਕੰਮ ਕਾਰਗੁਜ਼ਾਰੀ ਕਰ ਚੁੱਕੇ ਨੇ। ਤੇ ਸੰਧੂ ਸਾਹਿਬ ਨਾਲ ਕਰਦੇ ਆ ਗੱਲਬਾਤ ਤੇ ਜਾਣਦੇ ਆ ਵੀ ਕਿੰਨੇ ਸਮੇਂ ਤੋਂ ਜਿਹੜਾ ਵਾ ਪਾਰਟੀ ਨਾਲ ਜੁੜੇ ਆ ਤੇ ਕਿਹੜੀਆਂ-ਕਿਹੜੀਆਂ ਪਾਰਟੀ ਲਈ ਸੇਵਾਵਾਂ ਹੁਣ ਤੱਕ ਦੇ ਚੁੱਕੇ ਆ, ਕਿਉਂਕਿ ਹਲਕੇ ਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਸੰਧੂ ਸਾਹਿਬ ਕਿੰਨਾ ਚਿਰ ਤੋਂ ਵਿਚਰਦੇ ਆ ਰਹੇ ਆ ਪਾਰਟੀ ਨਾਲ। ਪਹਿਲੋਂ ਤੇ ਸੰਧੂ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ, ਜੀ ਆਇਆਂ ਨੂੰ।
ਸੰਧੂ ਸਾਹਿਬ, ਕਦੋਂ ਦੇ ਪਾਰਟੀ ਨਾਲ ਜੁੜੇ ਹੋ ਤੇ ਕੀ ਸੇਵਾਵਾਂ ਜਿਹੜੀਆਂ ਪਾਰਟੀ ਨੂੰ ਤੁਸੀਂ ਦੇ ਚੁੱਕੇ ਹੋ?
ਵੇਖੋ ਜੀ, ਜਿਹੜੀਆਂ ਸੇਵਾਵਾਂ ਹੁੰਦੀਆਂ ਨਾ ਜੀ, ਇਹ ਜਿੰਨੀਆਂ ਪਾਰਟੀ ਨੂੰ ਦੇ ਸਕੀ ਉਨੀਆਂ ਥੋੜ੍ਹੀਆਂ ਹੁੰਦੀਆਂ।
ਹਾਂਜੀ,
ਪਾਰਟੀ ਨੂੰ ਜਿਹੜਾ ਕੋਈ ਚੰਗਾ ਲੀਡਰ ਉਹ ਮਾਂ ਪਾਰਟੀ ਕਹਿੰਦਾ ਕਿ ਸਾਡੀ ਪਾਰਟੀ ਮਾਂ ਵਾ, ਤੇ ਮਾਂ ਦੀ ਸੇਵਾ ਜਿੰਨੀ ਕੁ ਕਰ ਲਏ ਉਨੀ ਥੋੜ੍ਹੀ ਹੁੰਦੀ ਹੈ। ਇਸ ਕਰਕੇ ਪਾਰਟੀ ਨਾਲ ਜਦੋਂ ਦੇ ਅਸੀਂ ਲੱਗੇ ਹਾਂ, ਜਿਸ ਵਕਤ ਵੀ ਪਾਰਟੀ ਸਾਨੂੰ ਆਵਾਜ਼ ਮਾਰੀ, ਸਾਡੀ ਕਿਤੇ ਵੀ ਡਿਊਟੀ ਲਾਈ, ਅਸੀਂ ਇਨ ਬਿਨ ਕੋਈ ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਉਸੇ ਵਕਤ ਮੈਸੇਜ ਪਾਈਦਾ ਵੀ ਠੀਕ ਹੈ ਜੀ, ਅਸੀਂ ਰੈਡੀ ਹਾਂ। ਕਹਿਣ ਦਾ ਭਾਵ ਆ ਵੀ ਬਾਹਰਲੀਆਂ ਸਟੇਟਾਂ 'ਚ ਵੀ ਜਾਂਦੇ ਰਹੇ ਜੀ, ਜਿਵੇਂ ਗੁਜਰਾਤ ਦੇ ਵਿੱਚ ਮੈਂ ਅੱਠ ਸਾਢੇ ਅੱਠ ਮਹੀਨੇ ਲਾਏ ਜੀ।
ਅੱਛਾ ਜੀ।
ਹਾਂਜੀ ਹਾਂਜੀ। ਤੇ ਇਸ ਕਰਕੇ ਇੱਕ ਤਰ੍ਹਾਂ ਦੇ ਰਸਤੇ 'ਚ ਆਉਂਦਿਆਂ ਜਹਾਜ਼ ਵੀ ਡਿੱਗ ਚੱਲਿਆ ਸੀ, ਉਹ ਉਸ ਦਿਨ ਨਾ ਬਵੰਡਰ ਸੀ ਉੱਪਰ ਕਿ ਹਵਾ ਵਾ ਤੇਜ਼ ਸੀ, ਉਹ ਇੱਥੇ ਕਿਤੇ ਅੰਮ੍ਰਿਤਸਰ 'ਚ ਐਂਟਰੀ ਹੋਈ ਲਾ ਲਓ, ਤੇ ਉਹ ਬਹੁਤ ਤੇਜ਼ ਜਹਾਜ਼ ਤੇ ਮਾਰੇ ਛਾਲਾਂ ਵੀ ਜਿਵੇਂ ਬਹੁਤ ਸਪੀਡ ਨਾਲ ਥੱਲੇ ਆਵੇ, ਡਾਵਾਂ ਡੋਲ ਸਥਿਤੀ 'ਚ ਹੋ ਜਾਵੇ। ਲੋਕ ਉੱਥੇ ਰੱਬ ਦਾ ਨਾਮ ਜਪਣ ਲੱਗ ਪਏ, ਆਪੋ ਆਪਣੇ ਬਾਬਿਆਂ ਨੂੰ ਧਿਆਇਆ ਸਾਰਿਆਂ, ਬੜਾ ਕੁਛ ਹੋਇਆ ਜਹਾਜ਼ ਦੇ ਵਿੱਚ। ਤੇ ਚਲੋ ਗੁਰੂ ਪਾਤਸ਼ਾਹ ਨੇ, ਅਸੀਂ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਗੜੀ ਬੇਨਤੀਆਂ ਕੀਤੀਆਂ, ਹੋਰਨਾਂ ਲੋਕਾਂ ਨੇ ਕਿਸੇ ਨੇ ਜਿਹੜੇ ਬਾਬੇ ਸ਼ਹੀਦਾਂ ਨੂੰ ਮੰਨਦੇ ਆ ਜਾਂ ਕੋਈ ਦੇਵੀ ਦੇਵਤਿਆਂ ਨੂੰ, ਸਾਰੇ ਜਹਾਜ਼ ਦੇ ਜਿੰਨੇ ਹੈਗੇ ਸੀ ਇਹ ਸਵਾਰੀਆਂ, ਉਹ ਸਾਰੀਆਂ ਰੱਬ ਦਾ ਨਾਂ ਅਰਦਾਸਾਂ ਬੇਨਤੀਆਂ ਕੀਤੀਆਂ। ਚਲੋ ਮਾਲਕ ਨੇ ਜਹਾਜ਼ ਇੱਥੇ ਏਅਰਪੋਰਟ ਤੇ ਉਤਰਿਆ ਬੜੇ ਹਿਸਾਬ ਕਿਤਾਬ ਨਾਲ। ਕਹਿਣ ਦਾ ਭਾਵ ਆ ਵੀ ਮੇਰਾ ਉਹ ਸਫ਼ਰ ਜਿਹੜਾ ਅੱਜ ਤੱਕ ਨਹੀਂ ਭੁੱਲਦਾ, ਵੀ ਐਂ ਲੱਗਦਾ ਸੀ ਹੁਣ ਵੀ ਡਿੱਗਾ, ਹੁਣ ਵੀ ਡਿੱਗਾ। ਇਸ ਕਰਕੇ ਚਲੋ ਕੁਆਲਿਟੀ ਦੇ ਕੰਮਾਂ ਕਾਰਾਂ ਲਈ ਰੇਲਾਂ 'ਚ ਵੀ ਜਾਂਦੇ ਰਹੇ ਜੀ, ਜਹਾਜ਼ਾਂ 'ਤੇ ਵੀ ਜਾਂਦੇ ਰਹੇ ਜੀ, ਆਪਣੀਆਂ ਪਰਸਨਲ ਗੱਡੀਆਂ ਖੜ੍ਹ ਕੇ ਵੀ ਰਸਤਿਆਂ ਜਾਂਦੇ ਰਹੇ। ਮੈਂ ਹੁਣ ਤੱਕ ਗੁਜਰਾਤ, ਐਮ ਪੀ, ਛੱਤੀਸਗੜ੍ਹ, ਹਰਿਆਣਾ, ਦਿੱਲੀ ਔਰ ਪੰਜਾਬ 'ਚ ਸੇਵਾ ਰਾਤ ਦਿਨ ਅਸੀਂ ਕਰਨੀ ਦੇ ਹਾਂ। ਬਹੁਤ ਲੰਮਾ ਲੰਮਾ ਸਮਾਂ ਇਸ ਉੱਤੇ ਟਾਈਮ ਲਾਇਆ ਜੀ।
ਸੰਧੂ ਸਾਹਿਬ, ਇਹ ਸੇਵਾਵਾਂ ਦੇ ਪ੍ਰਤੀ ਤੁਹਾਨੂੰ ਮਤਲਬ ਪਾਰਟੀ ਨੇ ਬਣਦਾ ਮਾਣ ਸਨਮਾਨ ਜਿਹੜਾ ਵਾਈਸ ਚੇਅਰਮੈਨ ਪੰਜਾਬ ਦਾ ਜੰਗਲਾਤ ਵਿਭਾਗ ਦਾ ਲਗਾਇਆ ਗਿਆ। ਪਾਰਟੀ ਦਾ ਜਦੋਂ ਕੋਈ ਛਵੀ ਨਹੀਂ ਸੀ ਹੁੰਦੀ ਮਾਝੇ ਦੇ ਵਿੱਚ, ਉਦੋਂ ਤੋਂ ਮੈਂ ਤੁਹਾਨੂੰ ਦੇਖਦਾ ਵਾਂ ਵੀ ਤੁਸੀਂ ਪਾਰਟੀ ਲਈ ਕੰਮ ਕਰਦੇ ਆ ਰਹੇ ਜੇ। ਕਿਤੇ ਨਾ ਕਿਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਪਿੰਡਾਂ ਦੇ ਵਿੱਚ ਜਿਹੜੇ ਭਗਵੰਤ ਮਾਨ ਸਰਕਾਰ ਵਾਅਦੇ ਕਰਕੇ ਆਈ ਸੀ, ਉਹ ਵਾਅਦੇ ਜਿਹੜੇ ਆ ਉਹ ਤਿੰਨਾਂ ਸਾਲਾਂ ਦੇ ਵਿੱਚ ਪੂਰੇ ਹੋਏ ਆ ਜਾਂ ਨਹੀਂ?
ਸਾਡੀ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਤਕਰੀਬਨ ਸਾਰੇ ਅਸੀਂ ਪੂਰੇ ਕਰ ਦਿੱਤੇ। ਕੋਈ ਇੱਕ ਅੱਧਾ ਪਰਸੈਂਟ 'ਚ ਕੋਈ ਰਹਿੰਦਾ ਹੋਵੇ, ਇੱਕ ਅੱਧੀ ਕੋਈ ਗਰੰਟੀ ਸਾਡੀ ਦੇਣ ਵਾਲੀ, ਉਹ ਵੱਖਰੀ ਚੀਜ਼ ਆ, ਉਹ ਵੀ ਚੰਦ ਦਿਨਾਂ 'ਚ ਜਾਂ ਚੰਦ ਮਹੀਨਿਆਂ 'ਚ ਅਸੀਂ ਦੇ ਦੇਵਾਂਗੇ। ਸਾਡੀ ਸਰਕਾਰ ਨੇ ਵਾਅਦਿਆਂ ਤੋਂ ਇਲਾਵਾ ਵੀ ਬਹੁਤ ਸਾਰੇ ਕੰਮ ਕੀਤੇ ਜਿਹੜੇ ਜਨਤਾ ਨਾਲ ਵਾਅਦਾ ਨਹੀਂ ਸੀ ਕੀਤਾ। ਮੰਨ ਲਓ ਤੁਸੀਂ ਜਿਵੇਂ ਹੁਣ ਆ ਅਸੀਂ ਉਹਨਾਂ ਵੇਲਿਆਂ 'ਚ ਗਰੰਟੀਆਂ ਸਿਰਫ ਦਿੱਤੀਆਂ ਸੀ ਛੇ ਸੌ ਯੂਨਿਟ ਬਿਜਲੀ ਤੇ, ਜਾਂ ਵੇਖੋ ਸੱਚੀ ਗੱਲ ਕਰਦਾ ਇੱਕੀ ਸੌ ਰੁਪਈਆ ਜਾਂ ਮਹੀਨਾ ਅਸੀਂ ਕਿਹਾ ਸੀ ਬੀਬੀਆਂ ਨੂੰ, ਹਾਂ, ਜਾਂ ਦੋ ਹਜ਼ਾਰ ਰੁਪਈਆ, ਉਹ ਚੰਦ ਦਿਨਾਂ 'ਚ ਇਹ ਪਾਲਿਸੀ ਲਾਗੂ ਹੋਣ ਵਾਲੀ ਆ। ਬਾਕੀ ਤੁਸੀਂ ਆ ਮੇਰੇ ਬੋਰਡ ਸ਼ਹਿਰ 'ਚ ਲੱਗੇ ਵੇਖੇ ਹੋਣਗੇ, ਪੰਜਾਬ ਸਰਕਾਰ ਨੇ ਪਤਾ ਨਹੀਂ ਬੇਅੰਤੀ ਕਿੰਨੇ ਕੰਮ ਜਿਹੜੇ ਕੀਤੇ ਨਹੀਂ ਸੀ ਉਹ ਉਹ ਵੀ ਚਾਲੂ ਕਰਵਾਏ ਪੰਜਾਬ ਸਰਕਾਰ ਨੇ। ਜਿਵੇਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਸੁਵਿਧਾ ਲੈਣੀ ਉਹ ਘਰ ਬੈਠੇ ਲੈ ਸਕਦੇ ਜੋ, ਸਰਕਾਰ ਤੁਹਾਡੇ ਦੁਆਰ, ਉਹ ਅਸੀਂ ਪ੍ਰੋਗਰਾਮ ਪਿੰਡਾਂ 'ਚ ਕਰਦੇ ਰਹੇ ਹਾਂ। ਬਾਕੀ ਜੇ ਹੁਣ ਹੈਲਥ ਦੀ ਗੱਲ ਕਰੀਏ ਤਾਂ ਸਾਰੇ ਹਸਪੀਟਲ ਬਹੁਤ ਵਧੀਆ ਤਰੀਕੇ ਦੇ ਨਾਲ, ਜੇ ਕੋਈ ਬਿਲਡਿੰਗ ਖਰਾਬ ਉਹਨੂੰ ਵੀ ਬਣਾਇਆ, ਫਿਰ ਡਾਕਟਰ ਪੂਰੇ ਕੀਤੇ। ਜੇ ਸਕੂਲਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਪੂਰਾ ਪ੍ਰਬੰਧ ਵਧੀਆ ਕੀਤੇ ਗਏ ਸਕੂਲਾਂ ਨੂੰ ਦੁਬਾਰਾ, ਜਿੱਥੇ ਕਮਰੇ ਕੋਈ ਮਾੜੇ ਸੀ ਜਾਂ ਸਕੂਲ ਦਾ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸਕੂਲ 'ਤੇ ਪੈਸਾ ਲੱਗਦਾ ਸਰਕਾਰ ਨੇ ਲਾਇਆ ਤੇ ਉੱਥੇ ਟੀਚਰ ਪੂਰੇ ਕੀਤੇ। ਤੇ ਪੰਜਾਬੀ ਸਕੂਲ ਜਿਹੜੇ ਅੱਜ ਤੁਸੀਂ ਵੇਖਦੇ ਆ ਕਿ ਅੰਗਰੇਜ਼ੀ ਸਕੂਲਾਂ ਦੀ ਤਰ੍ਹਾਂ ਉੱਥੇ ਬੱਚੇ ਲੋਕ ਪਾ ਰਹੇ ਆ। ਸਰਕਾਰ ਨੇ ਜਿਹੜੇ ਵਾਅਦੇ ਕਰਕੇ ਸਰਕਾਰ ਆਈ ਸੀ ਉਹ ਤਾਂ ਕੀਤੇ ਹੀ ਆ, ਪਰ ਇੱਕ ਆ ਨਵਾਂ ਹੀ ਵੇਖੋ ਹੁਣ ਥੋੜ੍ਹੇ ਦਿਨਾਂ 'ਚ ਸਰਕਾਰ ਨੇ ਐਲਾਨ ਕੀਤਾ ਕਿ ਗਰੀਬ ਜਨਤਾ ਜਿਹੜੀ, ਬੱਚੇ ਨੂੰ ਜਨਮ ਗਰੀਬ ਨੇ ਵੀ ਤੇ ਅਮੀਰ ਨੇ ਵੀ ਦੇਣਾ, ਤੇ ਸਾਡੀਆਂ ਧੀਆਂ ਭੈਣਾਂ ਗਰੀਬਾਂ ਦੀਆਂ ਤੇ ਸਾਡੀਆਂ ਸਾਰਿਆਂ ਦੀ ਇੱਕ ਹੁੰਦੀਆਂ ਵਾ, ਇੱਜ਼ਤ ਜੇ ਗਿਣੀਏ ਸਭ ਦੀ ਇੱਕ ਵਾ। ਪਰ ਜਿਹੜੀ ਗਰੀਬ ਔਰਤ ਆ ਉਹਨੇ ਵੀ ਬੱਚੇ ਨੂੰ ਜਦੋਂ ਜਨਮ ਦੇਣਾ ਤੇ ਉਹ ਪਰ ਟੈਸਟ ਨਹੀਂ ਸੀ ਕਰਾਉਂਦੇ ਪੈਸਿਆਂ ਕੋਲੋਂ, ਕਿਉਂਕਿ ਇੱਕ ਬੰਦੇ ਨੇ ਪੰਜ ਸੌ ਰੁਪਈਆ ਦਿਹਾੜੀ ਕਰਕੇ ਆਉਣਾ ਤੇ ਸਾਰੇ ਪਰਿਵਾਰ ਨੂੰ ਰੋਟੀ ਵੀ ਖਵਾਉਣੀ ਹੈ, ਉਹਨਾਂ ਕੋਲ ਟੈਸਟਾਂ ਜੋਗੇ ਦਵਾਈਆਂ ਜੋਗੇ ਪੈਸੇ ਕਿੱਥੋਂ ਹੁੰਦੇ ਆ? ਉਹ ਫਿਰ ਗਰੀਬ ਲੋਕ ਵਿਚਾਰੇ ਰਿਸਕ ਲੈ ਲੈਂਦੇ ਕਿਸੇ ਮੌਕੇ। ਜਦੋਂ ਪ੍ਰੈਗਨੈਂਸੀ ਜਨਾਨੀ ਦਾ ਟਾਈਮ ਹੁੰਦਾ ਉਹਨਾਂ ਨੇ ਲਗਭਗ ਤਿੰਨ ਚਾਰ ਵਾਰ ਸਮੇਂ 'ਚ ਅਲਟਰਾਸਾਊਂਡ ਹੁੰਦਾ ਹੁੰਦਾ, ਉਹ ਦੋ ਦੋ ਚਾਰ ਚਾਰ ਹਜ਼ਾਰ ਰੁਪਏ ਦੇ ਟੈਸਟ ਵਾ ਜੀ, ਉਹ ਲੋਕ ਗਰੀਬ ਨਹੀਂ ਸੀ ਕਰਾਉਂਦੇ। ਤੇ ਕਈ ਵਾਰ ਬੱਚਿਆਂ ਦੀ ਮਾਤਾ ਦੇ ਪੇਟ 'ਚ ਮਾਂ ਦੇ ਗਰ- ਗਰਭਵਤੀ ਦੇ ਮੌਤ ਹੋ ਜਾਣੀ ਬੱਚੇ ਦੀ, ਤੇ ਨਾਲ ਹੀ ਮਾਵਾਂ ਦੀ ਕਈ ਜਗ੍ਹਾ ਸੁਣੀ। ਪਰ ਸੀ ਐਮ ਸਾਹਿਬ ਨੇ ਇਸ ਚੀਜ਼ ਨੂੰ ਧਿਆਨ 'ਚ ਰੱਖਦਿਆਂ ਪੂਰੀਆਂ ਪੰਜਾਬ ਦੀਆਂ ਜਿਹੜੀਆਂ ਲੈਬੋਰਟਰੀਆਂ ਪ੍ਰਾਈਵੇਟ ਜਾਂ ਜਿਹੜੇ ਇਹ ਯੂਨਿਟ ਬਣਾਏ ਗਏ ਆ, ਜਿਹੜੇ ਟੈਸਟ ਕਰਦੇ ਆ ਕੇਂਦਰ ਇਹਨਾਂ ਦੇ, ਉਹਨਾਂ ਦੇ ਵਿੱਚ ਅਲਟਰਾਸਾਊਂਡ ਜਿਹੜੇ ਆ ਉਹ ਸਰਕਾਰ ਦੀ ਕਿਸੇ ਵੀ ਡਿਸਪੈਂਸਰੀ ਤੋਂ ਜਾਂ ਹਸਪੀਟਲ ਤੋਂ ਪਰਚੀ ਕੱਟ ਕੇ ਆ ਜਾਵੇ, ਉਹ ਪ੍ਰਾਈਵੇਟ ਵਾਲੇ ਵੀ ਫ੍ਰੀ ਕਰਕੇ ਦੇਣਗੇ, ਭਾਵੇਂ ਉਹ ਦੋ ਹਜ਼ਾਰ ਦਾ ਟੈਸਟ ਆ ਚਾਹੇ ਉਹ ਚਾਰ ਹਜ਼ਾਰ ਦਾ ਵਾ, ਉਹ ਰਿਪੋਰਟ ਬਣਾ ਕੇ ਫ੍ਰੀ ਦੇਣਗੇ। ਪਰ ਉਹਨਾਂ ਨੂੰ ਪੈਸੇ ਜਿਹੜੇ ਆ, ਕਿਉਂਕਿ ਉਹਨਾਂ ਦਾ ਪ੍ਰਾਈਵੇਟ ਦਾਇਰੇ ਆਪਦੇ ਪੈਸੇ ਲਾ ਕੇ ਬਣਾਏ ਆ, ਪਰ ਉਹਨਾਂ ਦੀ ਪੇ ਜਿਹੜੀ ਆ ਉਹ ਸਰਕਾਰ ਦਊਗੀ ਅਲਟਰਾਸਾਊਂਡ ਵਾਲਿਆਂ ਦੀ, ਯੂਨਿਟ ਵਾਲਿਆਂ ਦੀ। ਵੇਖੋ ਕਿੱਡੀ ਵੱਡੀ ਇਹ ਗੱਲ ਆ, ਅੱਜ ਤੱਕ ਇਹ ਵਾਅਦਾ ਕੀਤਾ ਸੀ ਸਰਕਾਰ ਨੇ ਵੀ ਅਸੀਂ ਆਹ ਵੀ ਕੰਮ ਕਰਾਂਗੇ। ਫਿਰ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ, ਕਿਸਾਨ ਕਿਸਾਨੀ ਪ੍ਰਧਾਨ ਸਾਡਾ ਖੇ ਸੂਬਾ ਹੈ, ਕਿਸਾਨੀ ਤੇ ਨਿਰਭਰ ਆ। ਜੇ ਆਪਾਂ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਮਜ਼ਦੂਰਾਂ ਨੂੰ ਵੀ ਲੇਬਰ ਜਾਂ ਦਿਹਾੜੀਆਂ ਤਾਂ ਹੀ ਮਿਲਦੀਆਂ ਵੀ ਕਿਸਾਨੀ ਹੈਗੀ ਇੱਥੇ। ਉਹ ਵੀ ਵਿਚਾਰੇ ਕਿਤੇ ਝੋਨਾ ਲਾਉਂਦੇ ਆ, ਕਿਤੇ ਉਹਨੂੰ ਵੱਢਦੇ ਆ, ਕਿਤੇ ਝਾੜਦੇ ਆ, ਕਿਸਾਨੀ ਨਾਲ ਜੁੜੇ ਨਾ ਸਾਰੇ।
ਕਈ ਵਾਰ ਹੁੰਦਾ ਨਾ ਵੀ ਕਿਸਾਨਾਂ ਦੀ ਗੱਲ ਕਰ ਲਈ, ਕਿਸਾਨਾਂ ਨੂੰ ਫਾਇਦਾ ਹੋ ਗਿਆ, ਲੇਬਰ ਨੂੰ ਕੀ ਫਾਇਦਾ ਆ? ਲੇਬਰ ਵੀ ਨਾਲ ਹੀ ਪਲਦੀ ਹੈ ਜੀ ਕਿਸਾਨਾਂ ਦੇ ਨਾਲ। ਕਿਸਾਨਾਂ ਦਾ ਤੇ ਜੱਟਾਂ ਦਾ ਤੇ ਜਿਹੜੇ ਮਜ਼ਦੂਰਾਂ ਦਾ ਨਹੁੰ ਮਾਸ ਦਾ ਰਿਸ਼ਤਾ ਵਾ, ਕਿਉਂਕਿ ਜੇ ਕਿਸਾਨਾਂ ਨੇ ਬਾਹਰ ਲੇਬਰ ਖੜਨੀ ਆ ਤਾਂ ਤਾਂ ਹੀ ਲੇਬਰ ਵਾਲਿਆਂ ਵਿਚਾਰਿਆਂ ਦੇ ਘਰ ਆਣ ਕੇ ਆਪਦਾ ਉਹਨਾਂ ਆਪਦਾ ਰੋਟੀ ਰੋਟੀ ਤੋਰਨੀ ਆ। ਬਾਕੀ ਕੋਈ ਇੰਡਸਟਰੀ ਵੀ ਲੱਗੀ ਹੈ ਇੱਥੇ, ਉਹਦੇ 'ਚ ਵੀ ਲੋਕੀ ਲੇਬਰਾਂ ਵਾਲੇ ਕੰਮ ਕਰਨ ਜਾਂਦੇ ਆ, ਪਰ ਕਿਸਾਨਾਂ ਨਾਲ ਵੀ ਬਹੁਤ ਲੇਬਰ ਦਾ ਕੰਮ ਜੁੜਿਆ। ਇਸ ਕਰਕੇ ਐਰਕੀ ਵੇਖ ਲਓ, ਸਰਕਾਰ ਨੇ ਪਾਣੀ ਜਿਹੜਾ ਪੰਜਾਬ ਦਾ ਪਾਣੀ ਬਚਾ ਕੇ ਤੇ ਉਹ ਵੇਖੋ ਕਿਸਾਨਾਂ ਨੂੰ ਦਿੱਤਾ। ਪੂਰੇ ਖਾਲ ਔਰ ਨਹਿਰਾਂ ਤੁਸੀਂ ਕਿਤੇ ਭਰੀਆਂ ਨਹੀਂ ਵੇਖੀਆਂ, ਸੁੱਕੀਆਂ ਹੀ ਵੇਂਹਦੇ ਹੋਵੋਗੇ ਅੱਜ ਤੋਂ ਵੀਹ ਸਾਲ ਪਹਿਲਾਂ ਤੋਂ। ਪਰ ਹੁਣ ਵੇਖੋ ਸਾਰੀਆਂ ਖਾਲ ਨਹਿਰਾਂ ਭਰੀਆਂ ਵਗ ਰਹੀਆਂ, ਜੱਟ ਮੋਟਰਾਂ ਬੰਦ ਕਰਕੇ ਝੋਨਾ ਲਾਉਣ ਦਾ। ਇਸ ਕਰਕੇ ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਨਹੀਂ ਵੀ ਸੀ ਉਸ ਟਾਈਮ ਕੀਤੇ, ਮੈਂ ਨਹਿਰਾਂ ਵਾਲਾ ਪਾਣੀ ਵਾਅਦਾ ਕੀਤਾ, ਸੁਣਿਆ ਨਹੀਂ ਕਦੇ। ਮੈਂ ਅਲਟਰਾਸਾਊਂਡ ਜਿਹੜੇ ਆ ਫਰੀ ਤੁਸੀਂ ਕਹਿ ਰਹੇ ਜੋ ਟੈਸਟ ਜਿਹੜੇ, ਉਹ ਕਿਤੇ ਵਾਅਦਾ ਕੀਤਾ ਹੀ ਨਹੀਂ ਸੀ। ਦਵਾਈਆਂ ਜਿਹੜੀਆਂ ਪੂਰੀਆਂ ਟੋਟਲ ਫਰੀ ਜਿਹੜੀਆਂ ਕੀਤੀਆਂ, ਉਹ ਕਦੇ ਸੁਣਿਆ ਨਹੀਂ ਸੀ। ਨਵੀਂ ਗੱਲ ਸੁਣ ਲਓ ਹੁਣ, ਦਸ ਲੱਖ ਰੁਪਈਆ ਸਰਕਾਰ ਨੇ ਐਲਾਨ ਕਰ ਦਿੱਤਾ ਵੀ ਹਰ ਵਰਗ ਨੂੰ, ਭਾਵੇਂ ਚਾਹੇ ਗਰੀਬ ਆ ਚਾਹੇ ਅਮੀਰ ਆ, ਰੱਬ ਨਾ ਕਰੇ ਜਿਹੜਾ ਕੋਈ ਬਿਮਾਰ ਪੈਂਦਾ ਕੋਈ ਜੀ, ਤੇ ਉਹਨੂੰ ਦਸ ਲੱਖ ਤੱਕ ਪ੍ਰਾਈਵੇਟਾਂ ਦਾ ਹਸਪਤਾਲਾਂ 'ਚ ਭਾਵੇਂ ਇਲਾਜ ਕਰਾਵੇ, ਫ੍ਰੀ ਹੋਊਗਾ। ਵੇਖੋ ਦਸ ਲੱਖ ਰੁਪਈਆ ਲੈਣ ਲਈ ਕਈ ਤੀਹ ਤੀਹ ਹਜ਼ਾਰ ਰੁਪਈਆ ਕੰਪਨੀਆਂ ਨੂੰ, ਬੀਮਾ ਕੰਪਨੀਆਂ ਨੂੰ ਭਰ ਰਹੇ ਆ ਵੀ ਮਾਤੜ ਬੰਦਾ ਡਰੀ ਜਾਂਦਾ ਵੀ ਜੇ ਕਿਤੇ ਬਿਪਤਾ ਪੈ ਗਈ ਤੇ ਮੈਂ ਇਹਦਾ ਬੀਮਾ ਆਪਦੇ ਪਰਿਵਾਰ ਦੇ ਜੀਆਂ ਦਾ ਕਰਾਇਆ ਹੋਊ ਤੇ ਚੱਲ ਕਿਤੇ ਬਿਪਤਾ ਪੈ ਜਾਊਗੀ। ਤੇ ਅੱਜ ਕੱਲ੍ਹ ਇਲਾਜ ਬੜੇ ਮਹਿੰਗੇ ਆ, ਤੇ ਤੀਹ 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 ਹਜ਼ਾਰ ਰੁਪਈਆ ਸਾਲ ਸਾਲਾਨਾ ਦੇਣ ਦੇ ਲੋਕ, ਫਿਰ ਸਾਲ ਪਿੱਛੋਂ ਪਾਲਿਸੀ ਖਤਮ ਹੋ ਜਾਂਦੀ। ਤੀਹ ਹਜ਼ਾਰ ਦੇਣਾ, ਓਨੇ ਚਿਰ ਸਾਲ 'ਚ ਜੇ ਲੋੜ ਪੈ ਗਈ ਠੀਕ ਹੈ, ਨਹੀਂ ਤੇ ਉਹ ਤੀਹ ਹਜ਼ਾਰ ਗਿਆ। ਮਾਨ ਸਰਕਾਰ ਨੇ ਫ੍ਰੀ ਦਸ ਲੱਖ ਤੱਕ ਫ੍ਰੀ ਕਰ ਦਿੱਤਾ।
ਸੰਧੂ ਸਾਹਿਬ, ਮੈਂ ਇੱਕ ਮਿੰਟ ਤੁਹਾਡੀ ਗੱਲ ਰੋਕਣਾ ਚਾਹਾਂਗਾ। ਤੁਸੀਂ ਇਹ ਗੱਲ ਕੀਤੀ ਨਹਿਰਾਂ ਤੇ ਖਾਲਾਂ 'ਚ ਪਾਣੀਆਂ ਵਾਲੀ, ਵਾਕਈ ਕਾਬਲੇ ਤਾਰੀਫ ਆ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਇਹ ਚੀਜ਼ਾਂ ਨੂੰ ਦੂਜੀਆਂ ਸਰਕਾਰਾਂ ਵੱਲੋਂ ਨਕਾਰਿਆ ਗਿਆ ਸੀ ਵੀ ਨਹਿਰਾਂ ਸੂਏ ਬੜੇ ਲੰਬੇ ਸਮੇਂ ਤੋਂ ਖਾਲੀ ਤੁਰੇ ਆਉਂਦੇ ਸੀ। ਪਰ ਵਿਰੋਧੀ ਤੰਜ ਕੱਸਦੇ ਨੇ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਇਹ ਇੱਕ ਜਿਹੜਾ ਵਾ ਗਰੀਬਾਂ ਲਈ ਬਣਿਆ ਵਾ, ਜਿਹੜੇ ਛੋਟੇ ਲੈਵਲ ਦੇ ਨਸ਼ਾ ਕਰਨ ਵਾਲੇ ਨੇ, ਵਿਰੋਧੀ ਤੁਹਾਡੇ ਤੇ ਤੰਜ ਕੱਸਦੇ ਨੇ ਵੀ ਆਮ ਆਦਮੀ ਪਾਰਟੀ ਧਨਾਢਾਂ ਨੂੰ ਨਹੀਂ ਚੱਕਦੀ ਤੇ ਥੱਲੇ ਗਰੀਬਾਂ ਨੂੰ ਤੰਗ ਕਰਦੀ, ਵੱਡੇ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ। ਇਹਦੇ ਤੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਵੱਡੇ ਛੋਟੇ ਇਹਦੇ ਵਿੱਚ ਕੋਈ ਸਰਕਾਰ ਫਰਕ ਰੱਖ ਕੇ ਨਹੀਂ ਚੱਲ ਰਹੀ, ਪਰ ਛੋਟੇ ਬੰਦੇ ਫਸਣ ਦਾ ਕਾਰਨ ਜ਼ਿਆਦਾ ਪਤਾ ਕੀ ਹੁੰਦਾ? ਵੱਡਾ ਬੰਦਾ ਜਿਹੜਾ ਉਹ ਆਪ ਹੱਥੀਂ ਕੁਝ ਕਰਦਾ ਹੀ ਨਹੀਂਗਾ, ਤੇ ਇਹ ਨਸ਼ੇ ਦਾ ਪ੍ਰੋਟੋਕਾਲ ਇਹੋ ਜਿਹਾ ਜਿਹਦੇ ਹੱਥ 'ਚੋਂ ਫੜਿਆ ਉਹਦੇ ਤੇ ਪਾਉਣਾ ਹੁੰਦਾ, ਨਾ ਲਿਆ ਤੇ ਫਿਰ ਕੋਈ ਵੀ ਕਿਸੇ ਦਾ ਲੈ ਦੂ। ਹੁਣ ਜਿਹੜੇ ਵੱਡੇ ਲੋਕ ਆ ਸਮਗਲਰ, ਉਹ ਥੋੜ੍ਹੇ ਜਿਹੇ ਫੜਨੇ ਅਸੀਂ ਮੰਨਦੇ ਹਾਂ, ਉਹ ਇਹ ਨਹੀਂ ਵੀ ਸਰਕਾਰ ਵੱਲੋਂ ਕਿਸੇ ਵੱਲੋਂ ਡਰ ਆ ਵੀ ਉਹਨਾਂ ਨੂੰ ਫੜਦੀ ਨਹੀਂ, ਪਰ ਉਹ ਹੱਥੀਂ ਕੰਮ ਨਹੀਂ ਕਰਦੇ, ਨਾ ਕਿਤੋਂ ਲੈਣ ਜਾਂਦੇ ਨਾ ਉਹ ਦੇਣ ਜਾਂਦੇ। ਸੱਚੀ ਗੱਲ ਹੈ ਇਹ।
ਬਿਲਕੁਲ।
ਤਗੜੇ ਬੰਦੇ ਤਾਂ ਨਹੀਂ ਕਾਬੂ ਆ ਰਹੇ, ਉਹ ਨਾ ਔਰ ਖਰੀਦਣ ਜਾਂਦੇ ਕਿਤੋਂ ਗੱਡੀ ਆਪਣੀ 'ਚ, ਨਾ ਕਿਸੇ ਨੂੰ ਵੇਚਣ ਜਾਂਦੇ। ਉਹ ਉਹਨਾਂ ਲਾਇਆ ਪਾਂਡੀ, ਤੇ ਪਾਂਡੀ ਜਿਹੜੇ ਉਹ ਛੋਟੇ ਹੁੰਦੇ ਆ, ਤੇ ਮੁੜ ਕੇ ਉਹ ਕਾਬੂ ਆ ਜਾਂਦੇ। ਤੁਸੀਂ ਇੰਨੇ ਵੱਡੇ ਲੋਕਾਂ ਨੂੰ ਨਹੀਂ ਫੜਦੇ। ਵੱਡੇ ਲੋਕਾਂ ਨੂੰ ਦੱਸੋ, ਹੁਣ ਘਰੀਂ ਬੈਠਿਆਂ ਇੱਕ ਬੰਦਾ ਉਹਨਾਂ ਦਾ ਪਾਂਡੀ ਫੜਿਆ ਗਿਆ, ਉਹ ਕਹਿ ਦਊਗਾ ਵੀ ਫਲਾਨਾ ਸਿੰਘ ਨੇ ਮੈਨੂੰ ਭੇਜਿਆ, ਮੈਂ ਉਹਦਾ ਨਸ਼ਾ ਵੇਚਣ ਚੱਲਿਆ, ਅਸੀਂ ਉੱਤੇ ਪਰਚਾ ਦੇ ਦਾਂਗੇ। ਤੇ ਇਸ ਤਰ੍ਹਾਂ ਵੇਖ ਕੇ ਤੇ ਕੱਲ੍ਹ ਨੂੰ ਕੋਈ ਘਰ ਬੈਠੇ ਲੀਡਰ ਨੂੰ ਵੀ ਫਸਾ ਦੂ ਕੋਈ। ਇਸ ਤਰ੍ਹਾਂ ਕਰਕੇ ਇਹ ਪ੍ਰੋਟੋਕਾਲ ਹੁੰਦੇ ਆ, ਜਿਹੜਾ ਹੱਥੀਂ ਚੀਜ਼ ਜਾਂ ਕਿਸੇ ਦੀ ਗੱਡੀ ਚੋਂ ਉਹਦੇ ਹੱਥ ਚੋਂ ਫੜੀ ਜਾਂਦੀ, ਉਹ 'ਤੇ ਪਰਚਾ ਕਰਨ ਦਾ ਇਹ ਸਿਸਟਮ ਹੁੰਦਾ ਵਾ। ਤਾਂ ਕਰਕੇ ਜਿਹੜੇ ਵੱਡੇ ਲੋਕ ਆ ਉਹ ਪੈਸਾ ਲਾ ਕੇ ਪਿੱਛੇ ਬਹਿ ਕੇ ਤਮਾਸ਼ਾ ਵੇਖਦੇ ਆ। ਚਲੋ ਕਿਸੇ ਦਿਨ ਕੋਈ ਦਿਨ ਆਊਗਾ, ਇੱਕ ਰੱਬ ਦੀ ਡਾਂਗ ਜਿਹੜੀ ਆ ਜਾਂ ਰੱਬ ਦਾ ਕਾਇਦਾ ਕਾਨੂੰਨ ਉਹਨਾਂ ਦਾ ਜ਼ਰੂਰ ਕੰਮ ਕਰਨ ਦਿਆ। ਕਿਸੇ ਦੇ ਵੇਖ ਲਿਓ, ਕਿਸੇ ਦਾ ਬੱਚੇ ਬਿਮਾਰ ਆ, ਕਿਸੇ ਦੇ ਬੱਚੇ ਦੀ ਬੁੱਧੀ ਨਹੀਂ ਕੰਮ ਕਰ ਰਹੀ, ਉਹ ਉਹ ਰੱਬ ਨੇ ਜ਼ਰੂਰ, ਰੱਬ ਦੀ ਕਚਹਿਰੀ 'ਚ ਉਹ ਵੀ ਬੰਦੇ ਨਹੀਂ ਭੱਜ ਸਕਦੇ, ਜਿੰਨਾ ਮਰਜ਼ੀ ਚਾਤਰ ਦਿਮਾਗ ਨਾਲ ਸ਼ਾਤਰ ਦਿਮਾਗ ਨਾਲ ਕੰਮ ਕਰ ਲਵੇ, ਪਰ ਸਰਕਾਰਾਂ ਇਹ ਤਾਂ ਕਰਾ ਨਹੀਂ ਸਕਦੀਆਂ। ਮੰਨ ਲਓ ਉੱਥੇ ਚੌਂਕ 'ਚ ਕੋਈ ਬੰਦਾ ਹੁਣ ਫੜਿਆ ਜਾਂਦਾ, ਉਹ ਆਖੋ ਜੀ ਫਲਾਨੇ ਵੱਡੇ ਲੀਡਰ ਦਾ ਮੈਂ ਲੈ ਕੇ ਚੱਲਿਆ ਤੇ ਇਹਦਾ ਇਹਦਾ ਮਤਲਬ ਪਰਚਾ ਕਰ ਦੇਣਗੇ। ਇਸ ਕਰਕੇ ਥੋੜ੍ਹਾ ਜਿਹਾ ਵੱਡੇ ਲੀਡਰ ਜਿਹੜੇ ਮਗਰਮੱਛ ਆ, ਉਹਨਾਂ ਪੈਸਾ ਕਮਾਇਆ ਵਾ, ਉਹ ਦਿਮਾਗ ਨਾਲ ਕੰਮ ਕਰ ਰਹੇ ਆ। ਪਰ ਜੇ ਕੋਈ ਸਾਡੇ ਕਾਨੂੰਨ ਕਾਇਦੇ ਦੀ ਹੱਥ ਸੀ ਐਮ ਸਾਹਿਬ ਦੀ ਧਿਆਨ ਚ ਆਉਂਦਾ ਵਾ ਤੇ ਗਿੱਚੀਆਂ ਗਿੱਚੀ ਨੂੰ ਹੱਥ ਵੜਿਆਂ ਵੜਿਆਂ ਦੇ ਪਾਇਆ ਵੀ ਆ, ਤੁਸੀਂ ਵੀ ਵੇਖਿਆ ਵਾ।
ਸਿੱਖਿਆ ਕ੍ਰਾਂਤੀ ਦੀ ਜੇ ਗੱਲ ਕਰੀਏ ਤੇ ਕਾਂਗਰਸੀ ਵਰਕਰਾਂ ਦਾ ਕਹਿਣਾ ਹੈ ਵੀ ਜਿਹੜਾ ਪੁਰਾਣੀਆਂ ਹੀ ਬਿਲਡਿੰਗਾਂ ਨੂੰ ਕੂਚੀ ਮਾਰ ਕੇ ਬਾਹਰੋਂ ਪੇਂਟ ਕਰਕੇ ਤੇ ਉਦਘਾਟਨ ਕੀਤੇ ਜਾ ਰਹੇ ਨੇ, ਲੋਕਾਂ ਨਾਲ ਕੋਝਾ ਮਜ਼ਾਕ ਹੈ।
ਇਹ ਜਦੋਂ ਤੰਜ ਕੱਸਣ ਵਾਲਾ ਕੱਸੀ ਜਾਣੇ ਆ। ਤੁਸੀਂ ਦੱਸੋ ਵੀ ਸਵੇਰੇ ਸਵੇਰੇ ਤੁਸੀਂ ਸੁੱਤੇ ਉੱਠਦੇ ਜੇ ਆਪਦੀ ਗਿੱਡ ਧੋ ਲਓਗੇ, ਮੂੰਹ ਧੋ ਲਓਗੇ ਤਾਂ ਕੋਈ ਮਾੜੀ ਗੱਲ ਹੈ? ਕੂਚੀ ਕਿਤੇ ਗੱਲਾਂ ਨਾਲ ਵੱਜਦੀ, ਉਹ ਵੀ ਰੰਗ ਕਰਾਉਣ। ਤੁਸੀਂ ਮਕਾਨ ਕਰਾ ਕੇ ਵੇਖਿਓ ਕਿਤਾ ਰੰਗ, ਕਿਤਨਾ ਬਿਲਡਿੰਗਾਂ ਰੰਗ ਹੁੰਦੀਆਂ। ਜੇ ਉਹਨਾਂ ਨੂੰ ਬਿਲਡਿੰਗਾਂ ਸਾਡੀਆਂ ਕੋਈ ਹੈਗੀਆਂ, ਉਹ ਰਿਪੇਅਰ ਖਣੋਂ ਬਰਬਾਦ ਹੋਈਆਂ ਪਈਆਂ, ਉਹਨਾਂ ਨੂੰ ਸਾਫ਼ ਸੁਥਰਾ ਕਰਾਇਆ, ਜੋ ਟਚਿੰਗ ਬਚਿੰਗ ਉਹਦੀ ਕਰਕੇ ਰੰਗ ਰੋਗਨ ਕਰਾ ਕੇ ਅਸੀਂ ਵਰਤਣ ਦੇ ਆ, ਤੇ ਕੀ ਗੱਲ ਉਹ ਕੋਈ ਮਾੜੀ ਗੱਲ ਹੋ ਗਈ? ਜੇ ਅਸੀਂ ਪੰਜਾਬ ਦਾ ਪੈਸਾ ਬਰਬਾਦ ਕਰੀਏ, ਉਹਨੂੰ ਪਹਿਲੀ ਨੂੰ ਢਾਈਏ, ਨਵੀਂ ਬਣਾਈਏ, ਫਿਰ ਵੀ ਨਾ ਕਹਿਣਾ ਜੀ ਉਹ ਤਾਂ ਬਿਲਡਿੰਗ ਚੰਗੀ ਭਲੀ, ਉਹ ਕਿਉਂ ਢਾਹ ਦਿੱਤੀ, ਇਹਨਾਂ ਨੂੰ ਕੰਮ ਕਰਨਾ ਨਹੀਂ ਆਉਂਦਾ। ਅਸੀਂ ਪੰਜਾਬ ਸਰਕਾਰ ਦਾ, ਸਾਡੇ ਸਰਦਾਰ ਭਗਵੰਤ ਮਾਨ ਜੀ ਔਰ ਦਿੱਲੀ ਵਾਲੇ ਸੀ ਐਮ ਸਾਹਿਬ ਸਾਡੇ ਸੁਪਰੀਮੋ, ਉਹ ਇੱਕ ਇੱਕ ਰੁਪਈਆ ਪੰਜਾਬ ਦਾ ਬੜੀ ਸੂਝ ਤੇ ਬੂਝ ਨਾਲ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਕੱਢ ਕੇ ਪੰਜਾਬ ਦੇ ਭਲੇ ਲਈ ਲਾ ਰਹੇ ਆ। ਜਦੋਂ ਕਿ ਉਹਨਾਂ ਨੇ ਪੈਸੇ ਵਰਾਨ ਨਹੀਂ ਕਰਨੇ ਪੰਜਾਬ ਦੇ, ਪੰਜਾਬ ਤੇ ਅੱਗੇ ਬੜਾ ਕਰਜ਼ਾਈ ਆ। ਇਸ ਕਰਕੇ ਉਹ ਜਿਨ੍ਹਾਂ ਤੰਜ ਕੱਸਣੇ ਉਹਨਾਂ ਨਜਾਇਜ਼ ਝੂਠੇ ਕੱਸਣ ਵਾਲੇ ਕੱਸੀ ਜਾਣੇ ਆ। ਇੱਕ ਹੁੰਦੇ ਕੰਮ ਕਰਨ ਵਾਲੇ, ਇੱਕ ਹੁੰਦੇ ਗੱਲਾਂ ਕਰਨ ਵਾਲੇ। ਬਾਕੀ ਜ਼ਿਆਦਾਤਰ ਦਲ ਗੱਲਾਂ ਕਰਨ ਵਾਲੇ। ਵੈਸੇ ਸਤਾਰਾਂ ਸਾਲਾਂ 'ਚ ਇਹਨਾਂ ਕੀ ਕਰ ਦਿੱਤਾ ਦੱਸੋ ਮੈਨੂੰ? ਕਿਹੜੀ ਸਰਕਾਰ ਨੇ ਸਾਡਾ ਕੁਝ ਸਵਾਰਿਆ ਸੀ? ਇਹੋ ਜਿਹੀਆਂ ਪਾਲਿਸੀਆਂ ਕਿਸੇ ਸਰਕਾਰ ਨੇ ਦਿੱਤੀਆਂ ਸੀ? ਦਸ ਦਸ ਲੱਖ ਰੁਪਏ ਤੱਕ ਬੀਮੇ, ਬੰਦ ਪਈਆਂ ਨਹਿਰਾਂ ਖਾਲੇ ਵਗਾ ਤੇ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਦਬਾਅ ਤੋਂ ਸੱਠ ਹਜ਼ਾਰ ਦੇ ਕਰੀਬ ਹੁਣ ਤੱਕ ਨੌਕਰੀਆਂ ਦਿੱਤੀਆਂ ਵਾ। ਸਭ ਗਰੀਬ ਅਮੀਰ ਚ ਕੋਈ ਫਰਕ ਨਹੀਂ ਛੱਡਿਆ। ਜਿਹਦਾ ਬੱਚੇ ਨੇ ਪੜ੍ਹਾਈ ਕੀਤੀ, ਰਾਤ ਦਿਨ ਮਿਹਨਤਾਂ ਕੀਤੀਆਂ, ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਸਰਕਾਰ ਨੇ। ਇਹ ਕਿੱਡੀ ਵੱਡੀ ਗੱਲ ਹੈ। ਨਹੀਂ ਤੇ ਐਮ ਐਲ ਏ ਸਾਹਿਬ, ਮੰਤਰੀ ਸਾਹਿਬ, ਉਹਨਾਂ ਦੇ ਬੱਚੇ ਹੁੰਦੇ ਸੀ ਪੁੱਤ ਭਤੀਜੇ ਬੜੀਆਂ ਵੱਡੀਆਂ ਜੌਬਾਂ ਤੇ, ਕਿਸੇ ਨੂੰ ਮੌਕਾ ਨਹੀਂ ਮਿਲਦਾ ਗਰੀਬ ਨੂੰ। ਇੱਥੇ ਪਾਰਦਰਸ਼ੀ ਸਰਦਾਰ ਭਗਵੰਤ ਮਾਨ ਜੀ, ਮੈਂ ਕਹਿੰਦਾ ਜਿੰਨੇ ਸਾਡੇ ਸਾਫ਼ ਸੁਥਰੇ ਸੀ ਐਮ, ਮਾਲਕ ਕਿਰਪਾ ਕਰੇ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦੇ ਛੱਡੇ ਲੰਮਾ ਸਮਾਂ।
ਸੰਧੂ ਸਾਹਿਬ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਮਤਲਬ ਕਾਫੀ ਕਤਾਰ 'ਚ ਲੱਗੇ ਨੇ, ਲੰਬੇ ਨੇ, ਜਿਹੜੀ ਯੋਗ ਕਹਿੰਦੇ ਹੁੰਦੇ ਵੀ ਜਿਹੜੀ ਚੀਜ਼ ਦੇ ਜਿਹੜਾ ਯੋਗ ਹੁੰਦਾ ਉਹਨੂੰ ਹੀ ਉਮੀਦਵਾਰੀ ਦੀ ਦਾਅਵੇਦਾਰੀ ਠੋਕਣੀ ਚਾਹੀਦੀ ਹੈ। ਇੰਨੇ ਉਮੀਦਵਾਰਾਂ ਦਾ ਜਿਹੜਾ ਵਾ ਲਾਈਨ 'ਚ ਲੱਗ ਜਾਣਾ, ਪਾਰਟੀ 'ਚ ਆਇਆਂ ਨੂੰ ਅਜੇ ਥੋੜ੍ਹਾ ਸਮਾਂ ਹੋਇਆ ਹੋਣਾ ਤੇ ਲਾਈਨ 'ਚ ਲੱਗ ਜਾਣਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਉਹ ਸਾਡੇ ਛੋਟੇ ਵੱਡੇ ਸਾਰੇ ਭਰਾ ਵਾ, ਸਾਡੀਆਂ ਭੈਣਾਂ ਵੀ ਆ। ਵੇਖੋ, ਮੈਂ ਉਹਨਾਂ ਲਈ ਕੋਈ ਗੱਲ ਨਹੀਂ ਗਲਤ ਕਹਿ ਸਕਦਾ, ਕਿਉਂਕਿ ਮੈਂ ਕੱਲ੍ਹ ਨੂੰ ਇਹਨਾਂ ਸਾਰਿਆਂ ਤੋਂ ਸਾਥ ਲੈਣਾ। ਇਹ ਵੇਖਿਓ, ਇਹ ਸਾਡੇ ਬੰਦੇ ਪ੍ਰੋਟੋਕਾਲ 'ਚ ਆ। ਜਦੋਂ ਮੰਨ ਲਓ ਪਾਰਟੀ ਨੇ ਜਿਹਨੂੰ ਟਿਕਟ ਦੇ ਦਿੱਤੀ ਤੇ ਸਾਰਿਆਂ ਇੱਕਦਮ ਮਗਰ ਲੱਗ ਜਾਣਾ। ਇਹ ਪਾਰਟੀ ਦੇ ਭਮੱਕੜ ਆ, ਵਫਾਦਾਰ ਆ ਪਾਰਟੀ ਦੇ। ਮੈਨੂੰ ਕੋਈ ਨਾਰਾਜ਼ਗੀ ਨਹੀਂ ਵੀ ਉਹ ਵੱਖਰੇ ਵੱਖਰੇ ਫਲਾਣਾ ਪੋਸਟ ਮੇਰੇ ਹਲਕੇ ਲਾ ਲਿਆ, ਤੀਜਾ ਪੋਸਟਰ ਲਾ ਰਿਹਾ। ਮੈਨੂੰ ਮੈਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ, ਸਾਰਿਆਂ ਨੂੰ ਖੁਸ਼ੀ ਨਾਲ ਗੱਲ ਕੀਤੀ ਕਿ ਭਾਈ ਜਦੋਂ ਕਿਸੇ ਦੇ ਪੋਸਟਰ ਵੇਖੀਦੇ ਆ, ਮੈਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਵੀ ਧੰਨਵਾਦ ਆ ਵੀ ਮਾਲਕ ਦਾ ਵੀ ਜਿਹਨੇ ਤੁਹਾਨੂੰ ਦਾਅਵੇਦਾਰੀ ਕਰਨ ਜੋਗੇ ਬਣਾਇਆ। ਇਸ ਕਰਕੇ ਸਾਡੀ ਪਾਰਟੀ ਨਵੀਂ ਆ। ਚਲੋ ਜੇ ਕਿਸੇ ਦਾ ਸ਼ੌਂਕ ਵਾ ਤੇ ਉਹਨੇ ਫਿਰ ਕਿਹੜੀ ਗੱਲ ਆ, ਜੇ ਪੋਸਟਰ ਸਾਡੇ ਕਿਸੇ ਲੀਡਰ ਨੇ ਲਾਏ ਆ ਤੇ ਮੈਂ ਤੇ ਤੁਹਾਨੂੰ ਦੱਸ ਰਿਹਾ, ਇਕੱਲੇ ਇਕੱਲੇ ਨੂੰ ਵਧਾਈਆਂ ਦਿੱਤੀਆਂ ਵਾ। ਹੋ ਸਕਦਾ ਮਾਲਕ ਕਿਰਪਾ ਕਰੇ ਉਹੀ ਭੈਣ ਭਰਾ ਸਾਡੇ ਕੱਲ੍ਹ ਨੂੰ ਮੇਰੀ ਹੈਲਪ ਕਰਨ। ਤੇ ਇਸ ਕਰਕੇ ਇਹ ਸਾਡਾ ਇਹ 'ਚ ਕੋਈ ਮਤਲਬ ਡਿਸਪਿਊਟ ਵਾਲੀ ਗੱਲ ਨਹੀਂ ਹੈਗੀ।
ਸੰਧੂ ਸਾਹਿਬ, ਕਿਹੜੇ ਉਹ ਕੰਮ ਨੇ, ਪ੍ਰਮਾਤਮਾ ਮਿਹਰ ਕਰੇ ਜੇ ਤੁਹਾਨੂੰ ਟਿਕਟ ਮਿਲਦੀ ਆ, ਹਲਕੇ ਦੇ ਵਿੱਚ ਕਿਹੜੇ ਉਹ ਕੰਮ ਨੇ ਜਿਹੜੇ ਲੰਮੇ ਸਮੇਂ ਤੋਂ ਕੋਈ ਲਟਕਦੇ ਆ ਰਹੇ ਨੇ ਜਾਂ ਤੁਹਾਡੇ ਧਿਆਨ 'ਚ ਲੋਕਾਂ ਨੇ ਲਿਆਂਦਾ ਹੋਵੇ, ਤੁਸੀਂ ਅਕਸਰ ਹਲਕੇ 'ਚ ਜਾ ਕੇ ਜਦੋਂ ਵਿਚਰਦੇ ਜੇ ਵੀ ਪਹਿਲ ਦੇ ਆਧਾਰ 'ਤੇ ਜਿਹੜੇ ਕਰਾਏ ਜਾਣਗੇ?
ਵੇਖੋ, ਮੈਨੂੰ ਤਿੰਨ ਸਾਲ ਸਾਡੀ ਸਰਕਾਰ ਬਣੀ ਨੂੰ ਹੋ ਗਏ ਆ। ਮੇਰੀ ਧਿਆਨ 'ਚ ਕੋਈ ਲਟਕਦੇ ਕੰਮ ਆ ਜਾਂਦੇ ਵੀ ਬੜਾ ਆ ਜ਼ਰੂਰੀ ਕੰਮ ਆ ਤੇ ਬਹੁਤ ਹੀ ਲਟਕਿਆ ਪਿਆ, ਤੇ ਮੇਰਾ ਫਰਜ਼ ਉਦੋਂ ਦਾ ਹੀ ਉਹ ਕੰਮ ਦੀ ਜਿਹੜੀ ਬਣਾ ਕੇ ਲਿਸਟ ਤੇ ਸਰਕਾਰ ਨੂੰ ਪਾਉਂਦੇ ਤੇ ਜਾਂ ਐਮ ਐਲ ਏ ਸਾਹਿਬ ਨੂੰ ਕਹਿ ਕੇ ਕਰਵਾਉਂਦੇ, ਕਿਉਂਕਿ ਕੰਮ ਜਿਹੜੇ ਕੋਈ ਮਾੜੇ ਮੋਟੇ ਜਿਸ ਤਰ੍ਹਾਂ ਹੁਣ ਸੜਕਾਂ ਵਾ, ਇਹ ਰੂਟੀਨ 'ਚ ਟੁੱਟਦੀਆਂ ਹੀ ਆਈਆਂ ਤੇ ਬਣਦੀਆਂ ਵੀ ਆਈਆਂ। ਇਹ ਤੇ ਕੰਮ ਕੋਈ ਇਹਨੂੰ ਅੜਿਆ ਨਹੀਂ ਕੰਮ ਕਹਿ ਸਕਦੇ। ਹੋਰ ਕੋਈ ਕੰਮ ਮੈਨੂੰ ਅੜਿਆ ਫਸਿਆ ਦੀਦਾ ਨਹੀਂ ਜੀ ਡਿਵੈਲਪਮੈਂਟ ਦਾ।
ਸ਼ਹਿਰ ਦੇ ਵਿੱਚ ਜਿਹੜੀ ਕੂੜੇ ਦੀ ਬੜੇ ਲੰਬੇ ਸਮੇਂ ਤੋਂ ਸਮੱਸਿਆ ਡੰਪ ਦੀ ਆ ਰਹੀ ਹੈ, ਉਹਦੇ ਬਾਰੇ ਕਿਸ ਤਰ੍ਹਾਂ ਦੇਖਦੇ?
ਵੇਖੋ ਜੀ, ਉਹ ਤਾਂ ਜਦੋਂ ਦੀਆਂ ਸਰਕਾਰਾਂ ਬਣਦੀਆਂ ਆਈਆਂ, ਜਦੋਂ ਦਾ ਸ਼ਹਿਰ ਬਣਿਆ, ਬੜਾ ਪੁਰਾਣਾ ਇਹ ਕੂੜਾ ਡੰਪ ਬਣਿਆ। ਚਲੋ ਉਹਦੇ ਤੇ ਅਸੀਂ ਵਿਚਾਰ ਚਰਚਾ ਅਸੀਂ ਕਰ ਰਹੇ ਹਾਂ, ਸਰਕਾਰ ਨੂੰ ਕੋਈ ਨਾ ਕੁਛ ਲਿਖ ਕੇ ਇਹਦੇ ਬਾਰੇ ਭੇਜਿਆ ਵਾ। ਅਸੀਂ ਚਾਹੁੰਦੇ ਹਾਂ ਵੀ ਚਲੋ ਸ਼ਹਿਰ ਵੱਡਾ ਹੋ ਗਿਆ, ਘੇਰੇ ਘੇਰੇ ਇਹਦੇ ਵਾਸ ਹੋ ਗਿਆ, ਤੇ ਚਲੋ ਇਹ ਇੱਕ ਤੇ ਉੱਥੇ ਲਾਗੇ ਸ਼ਮਸ਼ਾਨ ਘਾਟ ਵਾ, ਬਾਕੀ ਲੋਕ ਉੱਥੋਂ ਦੇ ਵਸਿੰਦੇ ਰਹਿ ਰਹੇ ਆ। ਉਹ ਵਾਕਿਆ ਚੀਜ਼ ਕਨੈਕਟਿਵ ਹੈਗੀ ਆ ਕਿ ਉਹ ਉਹਨੂੰ ਜਲਦੀ ਤੋਂ ਜਲਦੀ ਸ਼ਹਿਰ ਤੋਂ ਬਾਹਰ ਅਸੀਂ ਕਰਾਉਣ ਲਈ ਪੂਰਾ ਯਤਨਸ਼ੀਲ ਹਾਂ,
ਕਿਉਂਕਿ ਉਹਦੇ ਨਾਲ ਕਚਰਾ ਤੇ ਹੈ ਹੀ ਹੈ, ਬਿਮਾਰੀਆਂ ਤੇ ਹੈ ਹੀ ਹੈ। ਸਰਕਾਰਾਂ ਜਦੋਂ ਉੱਥੇ ਆਉਂਦੀਆਂ ਹਰ ਵਾਰਾਂ ਜੇ ਕੋਈ ਸਰਕਾਰ ਚੇਂਜ ਹੁੰਦੀ ਆ ਤੇ ਉੱਥੇ ਬਸ ਇੱਕ ਜੀ ਉਹ ਮਰਾ ਕੇ ਪੇਂਟ, ਕਦੀ ਉੱਥੇ ਦਫ਼ਤਰ ਬਣਾ ਦਿੱਤਾ ਜਾਂਦਾ, ਕਦੀ ਨਗਰ ਕੌਂਸਲ ਦਾ ਕੁਛ ਬਣਾ ਦਿੱਤਾ ਜਾਂਦਾ, ਹੁਣ ਉੱਥੇ ਡਿਸਪੈਂਸਰੀ ਬਣਾ ਦਿੱਤੀ ਗਈ ਆ, ਜਦੋਂ ਕਿ ਅੱਜ ਤੱਕ ਉੱਥੇ ਕਿਸੇ ਨੂੰ ਕੋਈ ਜਿਹੜਾ ਮੁਹੱਲਾ ਕਲੀਨਿਕ ਬਣਾਇਆ ਨਾ ਕਿਸੇ ਡਾਕਟਰ ਨੂੰ ਬੈਠਿਆਂ ਦੇਖਿਆ, ਤਾਂ ਸਗੋਂ ਚੋਰੀ ਪਿੱਛੇ ਜੇ ਕਹਿੰਦੇ ਦੋ ਵਾਰਾਂ ਉੱਥੇ ਹੋ ਗਈ ਆ। ਇਹ ਚੀਜ਼ਾਂ ਕਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਜੇ ਤੁਹਾਨੂੰ ਲੱਗਦਾ ਵੀ ਉਹ ਡਿਸਪੈਂਸਰੀ ਬਣਾਈ ਉੱਥੇ ਡਾਕਟਰ ਨਹੀਂ ਬੈਠਦਾ, ਤੁਸੀਂ ਦਸ ਕੁ ਵਜੇ ਸਵੇਰੇ ਨੌ ਵਜੇ ਜਾਇਓ, ਜੇ ਉੱਥੇ ਕੋਈ ਨਾ ਆਇਆ, ਜਿਹਦੀ ਉਹਦੀ ਡਿਊਟੀ ਹੋਈ, ਮੈਂ ਸਸਪੈਂਡ ਕਰਕੇ ਆਊਂ ਉਹਨੂੰ। ਮੈਨੂੰ ਕੱਲ੍ਹ ਦਸ ਵਜੇ ਨੌ ਵਜੇ ਤੁਸੀਂ ਜਾ ਕੇ ਦੱਸਿਓ ਵੀ ਅਸੀਂ ਉੱਥੇ ਆਏ ਹਾਂ ਤੇ ਵੀ ਉੱਥੇ ਕੋਈ ਨਹੀਂ ਹੈਗਾ, ਕਿਉਂਕਿ ਜਿਹਦੀ ਡਿਊਟੀ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸੇਵਾ ਲਈ ਲਾਈ ਗਈ, ਉਹ ਕਿਉਂ ਨਾ ਆਪਦੀ ਡਿਊਟੀ ਤੇ ਜਾਊਗਾ? ਮੈਨੂੰ ਤੇ ਅਜੇ ਤੱਕ ਕੋਈ ਲਾਮਾ ਨਹੀਂ ਕਿਸੇ ਨੇ ਦਿੱਤਾ ਉੱਥੋਂ, ਕਿਉਂਕਿ ਉੱਧਰ ਦੇ ਮਹੱਲੇ ਦੇ ਕਾਫੀ ਮੇਰੇ ਕੋਲ ਆਉਂਦੀ ਜਾਂਦੀ ਸੰਗਤ। ਪਰ ਜੇ ਤੁਸੀਂ ਕਹਿ ਰਹੇ ਹੋ ਡਾਕਟਰ ਕੋਈ ਨਹੀਂ ਜਾਂਦਾ, ਤੇ ਤੁਸੀਂ ਪੱਤਰਕਾਰ ਜੋ ਕੱਲ੍ਹ ਜਾ ਕੇ ਵੇਖ ਲਿਓ ਤੇ ਮੈਂ ਮੁੜ ਕੇ ਮੌਕੇ ਤੇ ਪਹੁੰਚ ਜਾਊਂਗਾ।
ਸੰਧੂ ਸਾਹਿਬ, ਇਸੇ ਸਪਿਰਿਟ ਦੇ ਨਾਲ ਜੇ ਲੀਡਰ ਬਾਕੀ ਵੀ ਸਾਰੇ ਵਰਕ ਕਰਨ ਤੇ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਣ ਤੇ ਪਾਰਟੀਆਂ ਨੂੰ ਕਦੀ ਸ਼ਾਇਦ ਵੋਟਾਂ ਮੰਗਣ ਦੀ ਲੋੜ ਹੀ ਨਾ ਪਵੇ। ਤੁਸੀਂ ਔਨ the spot ਜਿਵੇਂ ਕਹਿ ਦਿੱਤਾ ਵੀ ਸਵੇਰੇ ਜਾਇਓ, ਜੇ ਨਹੀਂ ਹੋਊਗਾ ਤਾਂ ਮੈਂ ਸਸਪੈਂਡ ਕਰਾ ਦਊ।
ਹਾਂ ਬਿਲਕੁਲ,
ਇਸੇ ਸਪਿਰਿਟ ਨਾਲ ਤੁਸੀਂ ਸੋਚਦੇ ਵੀ ਲੋਕਾਂ ਨੂੰ, ਮੰਤਰੀਆਂ ਨੂੰ, ਸੰਤਰੀਆਂ ਨੂੰ, ਸਾਰੇ ਮਤਲਬ ਪਾਰਟੀ ਵਰਕਰਾਂ ਨੂੰ ਕੰਮ ਕਰਨਾ ਚਾਹੀਦਾ?
ਤੁਸੀਂ ਹੀਰਾ ਜੀ ਤੁਸੀਂ ਜਾਣਦੇ ਜੋ ਸਿਆਣੇ ਜੋ ਪਾਰਟੀਆਂ ਨੂੰ ਸਿਰਫ ਅਹੁਦੇ ਦੇਣੇ ਹੁੰਦੇ ਕਿ ਤੁਹਾਨੂੰ ਆਹ ਅਹੁਦਾ ਦਿੱਤਾ ਗਿਆ ਤੁਹਾਨੂੰ। ਹੁਣ ਜੇ ਮੰਨ ਲਈ ਜੰਗਲਾਤ ਵਿਭਾਗ ਦੀ ਸੇਵਾ ਮਿਲੀ, ਮੈਂ ਕਿਤੇ ਜੰਗਲਾਤ ਵਿਭਾਗ ਦੇ ਸਪੈਦਿਆਂ ਨੂੰ ਜਾ ਕੇ ਦਵਾਈ ਤੇ ਨਹੀਂ ਪਾਉਣੀ ਜਾਂ ਗੋਡੀ ਤੇ ਨਹੀਂ ਕਰਨੀ, ਸਿਰਫ ਇੱਕ ਨਾਂ ਦਿੱਤੇ ਜਾਂਦੇ ਆ ਵੀ ਤੁਸੀਂ ਪੰਜਾਬ ਦੀ ਸੇਵਾ ਕਰੋ ਜਨਤਾ ਦੀ। ਤੇ ਮੈਂ ਤਾਂ ਕਹਿ ਰਿਹਾ ਵੀ ਜੇ ਮੰਨ ਲਓ ਵੀ ਉੱਥੇ ਕੋਈ ਡਿਊਟੀ ਤੋਂ ਕੁਤਾਹੀ ਕਰਦਾ, ਮੈਂ ਤੇ ਸ਼ੁਰੂ ਤੋਂ ਕਹਿਣਾ ਵੀ ਦੱਸੋ ਮੈਨੂੰ ਕੋਈ ਨਹੀਂ ਡਿਊਟੀ ਦੇ ਟਾਈਮ ਟੂ ਟਾਈਮ ਪਹੁੰਚਦਾ, ਸਰਕਾਰ ਤੋਂ ਮੋਟੀਆਂ ਤਨਖਾਹਾਂ ਲੈ ਰਹੇ ਆ, ਸੁੱਖ ਸਹੂਲਤਾਂ ਲੈ ਰਹੇ ਆ, ਤੇ ਕਿਉਂ ਪਬਲਿਕ ਦੀ ਸੇਵਾ ਲਈ ਕਿਹਨੇ ਜਾਣਾ ਦੱਸੋ? ਇਸ ਕਰਕੇ ਅਸੀਂ ਤਾਂ ਚੌਵੀ ਘੰਟੇ ਸਮਾਜ ਸੇਵੀ ਬੰਦੇ ਹਾਂ। ਮੈਂ ਸੱਚ ਦਾ ਸਾਥ ਸੰਸਥਾ ਤੁਹਾਡੇ ਹੁੰਦਿਆਂ ਪੂਰੇ ਪੰਜਾਬ ਦੇ ਵਿੱਚ ਉੱਥੇ ਸਾਰਾ ਦਿਨ ਭੀੜਾਂ ਲੱਗੀਆਂ ਰਹਿੰਦੀਆਂ ਸੀ ਦਫ਼ਤਰੇ, ਪੂਰੇ ਜ਼ਿਲ੍ਹਿਆਂ ਦੇ ਲੋਕ ਆਉਂਦੇ ਸੀ, ਖਾਸ ਕਰਕੇ ਧੀਆਂ ਭੈਣਾਂ ਜਿਨ੍ਹਾਂ ਨੂੰ ਕੋਈ ਤੰਗ ਪਰੇਸ਼ਾਨ ਕਰਦੇ, ਉਹਨਾਂ ਦੇ ਵਿਗੜੇ ਸਹੁਰੇ ਹੁੰਦੇ ਸੀ, ਜਿਹੜੇ ਸੱਸ ਜਾਂ ਸਹੁਰਾ ਜਾਂ ਉਹਦੇ ਘਰ ਦਾ ਕੋਈ ਬਦਮਾਸ਼ੀ ਕਰਦਾ, ਤੇ ਅਸੀਂ ਸਾਰੀ ਟੀਮ ਲੈ ਕੇ ਜਾਈਦਾ ਸੀ।
ਹਾਂਜੀ ਹਾਂਜੀ
ਨਾਲੇ ਤੇ ਅਗਲੇ ਨਾਲ ਪਰਿਵਾਰ ਨਾਲ ਬੈਠ ਕੇ ਗੱਲ ਕਰੀਦੀ, ਬਾਅਦ ਚ ਆਖੀਦਾ ਇਹ ਧੀ ਭੈਣ ਸਾਡੀ ਆ, ਸਮਾਜ ਸੇਵੀ ਸੰਸਥਾ ਇਹਦੇ ਭਰਾ ਇਹਦੇ ਨਾਲ ਆਇਆ, ਗਾਂਹ ਤੋਂ ਤੇਰੀ ਸ਼ਿਕਾਇਤ ਸੁਣ ਲਈ ਤੇ ਮੁੜ ਕੇ ਨਾ ਆਖੇ ਬੁਰਾ ਭਲਾ ਸਾਨੂੰ ਕਿਹਾ, ਇੱਥੇ ਘਰੇ ਆਣ ਕੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ ਤੇ ਦੂਸਰੇ ਰੋਗ ਵੀ ਤੈਨੂੰ ਹੱਥ ਤੇਰੀ ਪਰੇਡ ਵੀ ਥੋੜੀ ਬਲੀ ਕਰਾਂਗੇ, ਕਿਉਂਕਿ ਸਮਾਜ ਦੀ ਸੇਵਾ ਕਰਨੀ ਬੜੀ ਔਖੀ ਰਾ ਜੀ। ਜਿਹੜੇ ਵਿਗੜੇ ਲੋਕ ਆ ਉਹ ਕਈ ਕਾਇਦੇ ਕਾਨੂੰਨ ਨੂੰ ਕੁਝ ਨਹੀਂ ਗਿਣਦੇ ਜੀ, ਉਹਨਾਂ ਨੂੰ ਮਾੜਾ ਮੋੜ ਆਪਦੇ ਤੌਰ ਤੇ ਵੀ ਸਮਝਾਉਣਾ ਪੈਂਦਾ ਵਾ। ਅਸੀਂ ਚੰਗੀ ਸੋਚ ਦੇ ਮਾਲਕ ਹਾਂ, ਧੀਆਂ ਭੈਣਾਂ ਦੇ ਵਾਸਤੇ ਅਸੀਂ ਬਾਕੀ ਜ਼ਿਲ੍ਹਿਆਂ 'ਚ ਵੀ ਜਾ ਕੇ ਮੈਂ ਖੜਦਾ ਰਿਹਾ ਵਾਂ। ਜਿਹੜੀਆਂ ਜਿਹੜੀਆਂ ਧੀਆਂ ਭੈਣਾਂ ਦੇ ਤਲਾਕਾਂ ਤੱਕ ਕੰਮ ਚੱਲ ਗਏ ਸੀ ਵੀ ਤਲਾਕ ਹੋ ਜਾਣਾ, ਇੱਕ ਤਰੀਕ ਰਹਿ ਗਈ, ਦੋ ਰਹਿ ਗਈਆਂ, ਉਹ ਵੀ ਕੋਰਟਾਂ 'ਚੋਂ ਕੇਸ ਖਤਮ ਕਰਾਏ ਅਤੇ ਉਹਨਾਂ ਪਤਾ ਕੀ ਸੋਚ ਕਿਸੇ ਦੇ ਦੋ ਬੱਚੇ ਹੁੰਦੇ ਸੀ, ਮੈਂ ਕਹਿਣਾ ਭੈਣਾ ਤੈਨੂੰ ਤੇ ਤੇਰੇ ਕੋਈ ਮਾਂ ਪਿਓ ਕਿਤੇ ਲੱਭ ਕੇ ਤੋਰ ਦੂ, ਜਿਹੜਾ ਬੰਦਾ ਉਹਨੂੰ ਵੀ ਕਿਤੇ ਮਾੜਾ ਚੰਗਾ ਲੱਭ ਕੇ ਕੁੜੀ ਵਿਆਹ ਕਰ ਦੇਣਗੇ, ਤੇ ਆਹ ਬੱਚੇ ਵਿਚਾਰੇ ਕਿੱਧਰ ਜਾਣਗੇ? ਉਹਨਾਂ ਨੂੰ ਤੇ ਮਾਂ ਦੀ ਵੀ ਲੋੜ ਹੈ, ਉਹਨਾਂ ਨੂੰ ਪਿਓ ਦੀ ਵੀ ਲੋੜ ਹੈ। ਅਸੀਂ ਸੋਚ ਨਾਲ ਸੇਵਾ ਕਰਦੇ ਰਹੇ ਹਾਂ ਵੀ ਇਹਨਾਂ ਨੂੰ ਦੋਨਾਂ ਦੀ ਟੁੱਟ ਜਾਣਾ, ਧੱਕੇ ਬੱਚੇ ਖਾਣਗੇ, ਤੇ ਬੱਚਿਆਂ ਦੀ ਸੇਵਾ ਸਮਝ ਕੇ ਹੀ ਹੁਣ ਤੱਕ ਸੱਚ ਦਾ ਸਾਥ ਸੰਸਥਾ ਸੇਵਾ ਕਰਦੇ ਰਹੇ ਹਾਂ। ਮਾਲਕ ਨੇ ਮੈਨੂੰ ਘਾਟਾ ਵੀ ਕਿਸੇ ਗੱਲ ਦਾ ਨਹੀਂ ਛੱਡਿਆ, ਤੇ ਅੱਜ ਵੀ ਮੇਰੇ ਕੋਲ ਪੰਜਾਬ ਸਰਕਾਰ ਦੀ ਚੇਅਰਮੈਨੀ ਆ, ਕੋਈ ਛੋਟੀ ਗੱਲ ਨਹੀਂ ਗੀ। ਪੰਜਾਬ ਸਰਕਾਰ ਨੇ ਸਾਨੂੰ ਬਹੁਤ ਮਾਣ ਤਾਣ ਦਿੱਤਾ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਗਾਂਹ ਵੀ ਜਿੱਥੇ ਸਰਕਾਰ ਸਾਡੀ ਡਿਊਟੀ ਲਾਉਂਦੀ ਹੈ, ਦਿਨ ਰਾਤ ਮਿਹਨਤ ਕਰਕੇ ਸਰਕਾਰ ਦੇ ਚੰਗਿਆਂ ਕੰਮਾਂ ਦੇ ਵਿੱਚ ਜਾਂ ਸਰਕਾਰ ਨੂੰ ਅੱਗੇ ਵਧਾਉਣ 'ਚ ਅਸੀਂ ਪੂਰਾ ਯੋਗਦਾਨ ਪਾਵਾਂਗੇ।
ਜਾਂਦੇ ਜਾਂਦੇ ਆਪਣੇ ਵਰਕਰਾਂ ਨੂੰ, ਵੋਟਰਾਂ, ਸਪੋਰਟਰਾਂ ਨੂੰ ਤੇ ਜਿਹੜੇ ਤੁਹਾਡੇ ਨਾਲ ਹੋਰ ਵੀ ਦਾਅਵੇਦਾਰ ਪਾਰਟੀ ਦੇ ਆਪਣੇ ਆਪ ਦੀ ਦਾਅਵੇਦਾਰੀ ਪੇਸ਼ ਕਰਨ ਦੇ ਵੀ ਟਿਕਟ ਦਿੱਤੀ ਜਾਵੇ, ਕੀ ਅਪੀਲ, ਕੀ ਸੰਦੇਸ਼ ਦੇਣਾ ਚਾਹੋਗੇ ਵੀ ਮਤਲਬ ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਵਾ ਆਪਣੇ ਭਰੋਸੇ 'ਚ ਲੈਣਾ ਚਾਹੋਗੇ?
ਹੀਰਾ ਜੀ, ਹੁਣ ਹਾਸੇ ਵਾਲੀ ਗੱਲ ਕਰ ਲਈਏ ਫਿਰ। ਮੈਂ ਤੇ ਇਹ ਗੱਲ ਕਹਿਣਾ ਕਿ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਮੇਰਾ ਸਾਥ ਦਿਓ ਤੇ ਮੈਨੂੰ ਜਿਹੜੀ ਮੈਂ ਸੇਵਾ ਕੀਤੀ ਆ ਇਸ ਇਲਾਕੇ ਦੀ, ਮੈਨੂੰ ਮੌਕਾ ਦਿਓ। ਮੇਰੇ ਛੋਟੇ ਵੱਡੇ ਭੈਣ ਭਰਾ ਜੋ ਵੀ ਟਿਕਟ ਦੇ ਦਾਅਵੇਦਾਰ ਆ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਸਾਰਿਆਂ ਅੱਗੇ ਹੱਥ ਜੋੜ ਦਿੰਦਾ ਵੀ ਮੇਰਾ ਚਲੋ ਵਾਰੀ ਆ। ਚਲੋ ਮੈਂ ਕਹਿੰਦਾ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਡਾ ਭਰਾ, ਉਹ ਸੇਵਾ ਕਰਦਾ, ਆਪਦੀ ਟਰਮ ਲਾਉਂਦਾ ਤੇ ਆਪਦੇ ਪਰਿਵਾਰ ਸੁਖੀ ਸ਼ਾਂਤੀ ਵਸਦਾ, ਕਿਉਂਕਿ ਬੜੀ ਮਿਹਨਤ ਕਰਕੇ, ਸਟਰਗਲ ਕਰਕੇ ਉਹ ਇਸ ਲੈਵਲ ਤੇ ਆਇਆ ਸੀ। ਪਰ ਇਹ ਕੁਦਰਤ ਦਾ ਕਰਿਸ਼ਮਾ ਵਾ, ਕੁਦਰਤੀ ਜਿਹੜਾ ਉਹਦੀ ਅਕਾਲ ਪੁਰਖ ਦੀ ਜਿਹੜੀ ਰਜ਼ਾ, ਉਹਨੂੰ ਆਪਾਂ ਅੱਗੇ ਪਿੱਛੇ ਨਹੀਂ ਕਰ ਸਕਦੇ। ਉਹਨੇ ਉਹ ਕੀ ਸੋਚਦਾ। ਹੁਣ ਵੇਖੋ, ਉਹਨੂੰ ਕਰਿਸ਼ਮਾ ਕੁਦਰਤ ਦਾ ਤਾਂ ਕਹਿਣ ਦਿਆਂ ਕਿ ਵੇਖੋ ਇੱਕਦਮ ਐਮਐਲਏ ਇੱਕ ਆਮ ਬੰਦਾ ਉੱਠ ਕੇ ਬਣ ਗਿਆ। ਕੁਦਰਤ ਦਾ ਕਰਿਸ਼ਮਾ ਹੀ, ਡਾਕਟਰ ਸਾਹਿਬ ਤੋਂ ਡਾਕਟਰੀ ਕਰਦੇ ਸੀ ਪਹਿਲਾਂ, ਪਰ ਵੇਖੋ ਹੁਣ ਕੁਦਰਤੀ ਇੱਕਦਮ ਜਦੋਂ ਐਮਐਲਏ ਬਣਿਆ, ਕਿਤੇ ਨਾਲ ਹੀ ਕੁੜੀ ਵੀ ਬਿਮਾਰੀ ਜਿਹੜੀ ਉਹਨਾਂ ਦੇ ਸਰੀਰ 'ਚ ਪ੍ਰਵੇਸ਼ ਕਰ ਗਈ। ਵੀ ਲਾ ਲਓ ਮੈਂ ਕਹੂੰਗਾ ਵੀ ਉਸ ਬੰਦੇ ਨੂੰ, ਸਾਡੇ ਭਰਾ ਨੂੰ, ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਸੁੱਖ ਨਹੀਂ ਮਿਲਿਆ। ਸੁੱਖ ਕਿਉਂ ਨਹੀਂ ਮਿਲਿਆ? ਵੀ ਜੇ ਐਮਐਲਏ ਬਣਿਆ ਤਾਂ ਦਿਲ 'ਚ ਖੁਸ਼ੀ ਹੋਣੀ ਸੀ, ਪਰ ਕੁੜੀਆ ਵੀ ਨਾਲ ਜਦੋਂ ਬਿਮਾਰੀ ਦਾ ਪਤਾ ਲੱਗਾ ਤਾਂ ਖੁਸ਼ੀ ਕਾਹਦੀ ਰਹਿ ਗਈ? ਇਸ ਕਰਕੇ ਉਹ ਸਾਡੇ ਨਾਲ ਬਹੁਤ ਮਾੜਾ ਆ। ਤਰਨਤਾਰਨ ਹਲਕੇ ਨਾਲ ਜਿਹੜਾ ਹੋਇਆ ਵਾ ਬਹੁਤ ਮਾੜਾ ਆ। ਤਰਨਤਾਰਨ ਹਲਕਾ ਬਹੁਤ ਇੱਕ ਹਿਸਾਬ ਨਾਲ ਪਿੱਛੇ ਜਾਣ ਵਾਲੀ ਗੱਲ ਹੋ ਗਈ ਆ। ਪਰ ਚੱਲ ਕੋਈ ਗੱਲ ਨਹੀਂ, ਮੈਂ ਸਾਰਿਆਂ ਭੈਣਾਂ ਭਰਾਵਾਂ ਆਪਦੇ ਵੱਡੇ ਛੋਟਿਆਂ ਨੂੰ ਬੇਨਤੀ ਕਰ ਦੇਣਾ ਤੁਹਾਡੇ ਚੈਨਲ ਰਾਹੀਂ ਵੀ ਮੇਰਾ ਸਾਥ ਦਿਓ। ਉਦੋਂ ਉਸ ਟਾਈਮ ਡਾਕਟਰ ਸਾਹਿਬ ਮਿਹਨਤ ਕਰਦੇ ਸੀ, ਦੂਸਰੇ ਨੰਬਰ ਤੇ ਮੈਂ ਸੀ। ਮੈਨੂੰ ਤੇ ਪਾਰਟੀ ਵੱਲੋਂ ਉਦੋਂ ਕਵਰਿੰਗ ਪੇਪਰ ਭਰਨ ਲਈ ਵੀ ਕਿਹਾ ਗਿਆ ਸੀ, ਪਰ ਚਲੋ ਕਿਸ ਕਾਰਨਾਂ ਕਰਕੇ ਮੇਰੇ ਕੋਲ ਉਹ ਨਹੀਂ ਭਰਵਾਏ ਗਏ ਉਹਨਾਂ ਤੋਂ, ਤੇ ਮਤਲਬ ਦੂਜੇ ਨੰਬਰ ਦਾ ਮੈਂ ਕੈਂਡੀਡੇਟ ਸੀ ਉਦੋਂ। ਤੇ ਜੇ ਹੁਣ ਸਾਡੇ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਕੁਝ ਹੋ ਗਿਆ ਤੇ ਹੁਣ ਉਹਦੇ ਮੁਤਾਬਕ ਕੁਦਰਤ ਦੀ ਕੀਤੀ ਜਾਓ, ਹਨਾ। ਤੇ ਜੇ ਇੱਥੇ ਚੋਣ ਹੋਣੀ ਆ ਤੇ ਜਿਹੜਾ ਦੂਜੇ ਨੰਬਰ ਦਾ ਬੰਦਾ ਵਾਰੀ ਤੇ ਉਹਦੀ ਬਣਦੀ ਹੈ ਨਾ ਜੀ, ਜੇ ਤੇ ਪ੍ਰੋਟੋਕਾਲ ਦੇ ਨਾਲ ਜਿਸ ਤਰ੍ਹਾਂ ਹਲਕਾ ਸੋਚੇ ਸਮਝੇ। ਤੇ ਜੇ ਹੁਣ ਆਪੋ ਆਪਣੀਆਂ ਘੋੜੇ ਭਜਾਈ ਜਾਣ ਤੇ ਫਿਰ ਮੈਂ ਵੀ ਉਹਨਾਂ ਨੂੰ ਕੀ ਕਹਿ ਸਕਦਾ, ਸਾਡੇ ਭੈਣ ਭਰਾ ਵਾ, ਉਹਨਾਂ ਨੂੰ ਬੇਨਤੀ ਕਰ ਸਕਦੇ ਅਸੀਂ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਗੁਰਦੇਵ ਸਿੰਘ ਸੰਧੂ, ਕਹਿੰਦੇ ਵੀ ਮੈਂ ਬੇਨਤੀ ਕਰ ਸਕਦਾ ਵੀ ਸੱਚ ਦਾ ਸਾਥ ਦਿਓ ਭਰਾਵਾਂ ਨੂੰ ਜਿਹੜੇ ਹੋਰ ਵੀ ਦਾਅਵੇਦਾਰੀਆਂ। ਵੈਸੇ ਸੱਚ ਦਾ ਸਾਥ ਇਹ ਸੰਸਥਾ ਵੀ ਚਲਾਉਂਦੇ ਰਹੇ ਨੇ ਤੇ ਵਾਕਈ ਸੱਚ ਦਾ ਸਾਥ ਦੇਣਾ ਵੀ ਚਾਹੀਦਾ ਵਾ। ਸੰਧੂ ਸਾਹਿਬ ਚਲੋ ਜੇ ਬੇਨਤੀ ਕਰਦੇ ਤਾਂ ਮੈਂ ਸੋਚਦਾ ਵਾਂ ਵੀ ਜਿਹੜੇ ਭਰਾ ਨੇ ਉਹਨਾਂ ਨੂੰ ਪ੍ਰਵਾਨ ਵੀ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਮੁੱਠ ਹੋਣਗੇ ਤੇ ਮਿਸ਼ਨ ਜਿੱਤਣਗੇ। ਬਾਕੀ ਆਉਣ ਵਾਲਾ ਸਮਾਂ ਹੀ ਦੱਸੇਗਾ ਕਿਸ ਤਰ੍ਹਾਂ ਦੀ ਰਹਿੰਦੀ ਤਰਨਤਾਰਨ ਦੀ ਸਿਆਸਤ। ਤੁਸੀਂ ਦੇਖਦੇ ਰਹੋ Pro ninety nine News ਤੇ ਮੈਂ ਰਮਿੰਦਰ ਸਿੰਘ ਹੀਰਾ।